ਔਰ ਇਹਨਾਂ 1.25 ਲੱਖ ਛੰਦਾਂ ਦੇ ਵਿੱਚ ਹੀ ਮਹਾਰਾਜ ਨੇ ਗੁਰੂ ਖਾਲਸੇ
ਇਹ ਕਿਹੜਾ ਪਿੰਡ? ਚੱਬੇ ਪਿੰਡ ਦੇ ਵਿੱਚ ਹੈਗੀ।
ਦੀ ਮਹਾਨ ਮਹਿਮਾ ਕੀਤੀ ਹੈ। ਜੋ ਮੈਂ ਉੱਥੇ ਹੀ ਗੁਰੂ ਗਰੀਬ ਨਵਾਜ ਨੇ ਲਿਖਿਆ, ਗੁਰ ਭਗਤਾ ਰਾਮਦਾਸ ਭਏ। ਜਿਹੜੇ ਗੁਰੂ ਕੇ ਖਾਲਸੇ ਹੋਣਗੇ, ਉਹ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਭਗਤ ਹੋਣਗੇ। ਜਿਹਦੇ ਮਨ ਵਿੱਚ ਇਹ ਭਾਵਨਾ ਨਹੀਂ ਜਾਗਦੀ, ਰਾਮ ਦਾਨਾ ਗੁਰ ਪੂਰੇ ਕੀਨੇ ਦਾਨਾ, ਗੁਰੂ ਖਾਲਸਾ ਜੀ।
ਹਰ ਸਮੇਂ ਵਿੱਚ ਸਤਿਗੁਰੂ ਕਲਗੀਧਰ ਪਿਤਾ ਜੀ ਦੇ ਸਾਜੇ ਨਿਵਾਜੇ ਖਾਲਸੇ।
ਬਾਹਰ ਜਾ ਕੇ ਛਕੋ ਵਾਹਿਗੁਰੂ ਜੀ। ਤੁਰੇ ਚੱਲੋ ਵਾਹਿਗੁਰੂ ਜੀ, ਤੁਰੇ ਚੱਲੋ।
ਵੀਡੀਓ ਨਹੀਂ ਬਣਾਉਣੀ।
ਅੱਗੇ ਆਇਓ ਵਾਹਿਗੁਰੂ ਜੀ। ਤੁਰੇ ਚੱਲੋ ਵਾਹਿਗੁਰੂ ਜੀ, ਤੁਰੇ ਚੱਲੋ ਵਾਹਿਗੁਰੂ ਜੀ। ਤੁਰੇ ਚੱਲੋ ਵਾਹਿਗੁਰੂ ਜੀ। ਬਾਹਰ ਜਾ ਕੇ ਛਕੋ ਵਾਹਿਗੁਰੂ ਜੀ। ਅੱਗੇ ਜਾ ਕੇ।
ਬਾਹਰ ਜਾ ਕੇ ਛਕੋ ਵਾਹਿਗੁਰੂ ਜੀ।
ਚੱਲਦੇ ਚੱਲੋ ਵਾਹਿਗੁਰੂ ਜੀ। ਚੱਲਦੇ ਚੱਲੋ ਵਾਹਿਗੁਰੂ ਜੀ।
ਗੁਰੂ ਸਾਜੀ ਨਵਾਜੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਹੈ ਜੋ ਕਿ ਹਰ ਸਾਲ ਦੀ ਤਰ੍ਹਾਂ ਅੱਜ ਵੀ ਸ਼ਹੀਦਾਂ ਦੇ ਇਸ ਪਵਿੱਤਰ ਸਥਾਨ ਤੇ, ਗੁਰਦੁਆਰਾ ਸ਼ਹੀਦ ਬਾਬਾ ਨੋਧ ਸਿੰਘ ਜੀ ਦੇ ਅਸਥਾਨ ਤੇ ਇਹ ਜਦੋਂ ਸਾਲਾਨਾ ਸਮਾਗਮ ਹਨ, ਹਰ ਸਾਲ ਦੀ ਤਰ੍ਹਾਂ ਮਨਾਏ ਜਾ ਰਹੇ ਹਨ, ਜਿਸ ਵਿੱਚ ਅੰਮ੍ਰਿਤ ਪ੍ਰਚਾਰ, ਲੰਗਰ, ਦੇਗਾਂ, ਸੋ ਹਰ ਪ੍ਰਕਾਰ ਦੀ ਸੰਗਤ ਦੀ ਸੇਵਾ ਕਰਨ ਦੇ ਨਾਲ ਨਾਲ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਵੀ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਿਆ ਜਾ ਰਿਹਾ ਹੈ। ਉੱਥੇ ਹੀ ਜੋੜ ਮੇਲੇ ਦੇ ਵਿੱਚ ਹਾਜ਼ਰੀਆਂ ਭਰਨ ਲਈ ਵੱਖ-ਵੱਖ ਸੰਪਰਦਾਵਾਂ ਦੇ ਜਥੇਦਾਰ, ਵੱਖ-ਵੱਖ ਸਾਧੂ ਸਮਾਜ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਅਤੇ ਸਿਆਸੀ ਜੋ ਲੋਕ ਹਨ, ਸਾਰਿਆਂ ਦੇ ਜੇ ਮੈਂ ਨਾਂ ਗਿਣਨ ਲੱਗਾ ਤੇ ਬਹੁਤ ਵੱਡੀ ਇੱਕ ਲਿਸਟ ਦੀ ਲੋੜ ਹੈ। ਸੋ ਸਾਰੇ ਹੀ ਸਿੱਖ ਜਗਤ ਦੇ ਵਿੱਚੋਂ ਸੰਗਤਾਂ ਨੇ ਹਾਜ਼ਰੀ ਭਰੀ ਹੈ ਅਤੇ ਸ਼ਹੀਦਾਂ ਸਿੰਘਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਇਸ ਮੌਕੇ ਤੇ ਜਿੱਥੇ ਸੰਗਤਾਂ ਹਾਜ਼ਰ ਹੋਈਆਂ ਹਨ, ਨਿਹੰਗ ਸਿੰਘ ਜਥੇਬੰਦੀਆਂ ਦੇ ਜਥੇਦਾਰ ਸਾਹਿਬ ਆਪੋ ਆਪਣੇ ਘੋੜਿਆਂ ਨਾਲ, ਆਪੋ ਆਪਣੀਆਂ ਸੰਗਤਾਂ ਨਾਲ ਆਣ ਕੇ ਜੋੜ ਮੇਲੇ ਦੇ ਰੌਣਕਾਂ ਨੂੰ ਹੋਰ ਚਾਰ ਚੰਦ ਲਾ ਰਹੇ ਹਨ। ਸੋ ਇਸ ਦੇ ਵਿੱਚ ਸਾਡੇ ਕੋਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਖਾਸ ਤੌਰ ਤੇ ਪਹੁੰਚੇ ਹਨ ਅਤੇ ਉਹਨਾਂ ਦੇ ਨਾਲ ਨਾਲ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਉਹਨਾਂ ਨੇ ਹਾਜ਼ਰੀਆਂ ਭਰੀਆਂ ਹਨ ਅਤੇ ਤਰਨਾ ਦਲਾਂ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਮਾਨ ਸਿੰਘ ਜੀ ਮੜੀਆਂ ਵਾਲੇ, ਬਾਬਾ ਜੀ ਬਾਬਾ ਨਿਰਮਲ ਸਿੰਘ ਜੀ ਝਾਲ ਸੀਮਰ ਵਾਲੀ ਸੰਪਰਦਾ ਵੱਲੋਂ ਬਾਬਾ ਕੁਲਦੀਪ ਸਿੰਘ ਜੀ। ਸੋ ਇਸੇ ਤਰ੍ਹਾਂ ਹੋਰ ਵੀ ਸਾਧੂ ਸੰਤ ਬੇਅੰਤ ਪੁੱਜੇ ਹਨ ਅਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਸੋ ਪਿਛਲੇ ਪਹਿਰ ਜਿੱਥੇ ਜੋੜ ਮੇਲੇ ਦੇ ਸੰਗਤਾਂ ਦਰਸ਼ਨ ਕਰਨੇ ਹਨ, ਢੋਲ ਕਬੱਡੀ ਦੇ ਮੈਚ ਵੀ ਕਰਾਏ ਜਾਣੇ ਹਨ ਅਤੇ ਇਸ ਦੇ ਨਾਲ ਨਾਲ ਨਿਹੰਗ ਸਿੰਘਾਂ ਨੇ ਆਪਣੇ ਘੋੜਿਆਂ ਦੇ ਜੌਹਰ ਵੀ ਸੰਗਤਾਂ ਨੂੰ ਵਿਖਾਲ ਕੇ ਸੰਗਤਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਸੰਗਤਾਂ ਨੂੰ ਤਰਨਾ ਦਲ ਬਾਬਾ ਬਕਾਲਾ ਦੇ ਮੁਖੀ ਬਾਬਾ ਜੋਗਾ ਸਿੰਘ ਜੀ ਵੱਲੋਂ ਇਹ ਵਿਸ਼ੇਸ਼ ਤੌਰ ਤੇ ਸੱਦਾ ਦਿੰਦਾ ਹਾਂ ਕਿ ਜਿੰਨੀਆਂ ਵੀ ਸੰਗਤਾਂ ਨੇ ਹਲੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਸਾਰੇ ਹੀ ਕਲਗੀਆਂ ਵਾਲੇ ਦੇ ਪੁੱਤਰ ਧੀਆਂ ਤਾਂ ਹੀ ਬਣ ਸਕਦੇ ਹਨ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਬਣਨ, ਗੁਰੂ ਦੇ ਲੜ ਲੱਗਣ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਤਾਂ ਹੀ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਸਕਦੇ ਸਨ। ਇਸ ਦੇ ਨਾਲ ਨਾਲ ਹੀ ਜੋ ਇੱਕ ਸਾਡਾ ਸਾਰਿਆਂ ਦਾ ਹੀ ਬਹੁਤ ਵੱਡਾ ਫਰਜ਼ ਅਤੇ ਜ਼ਿੰਮੇਵਾਰੀ ਬਣ ਜਾਂਦੀ ਹੈ, ਜੋ ਕਿ ਸੰਸਾਰ ਦੇ ਉੱਤੇ ਨਸ਼ਿਆਂ ਵਿਸ਼ਿਆਂ ਦਾ ਬੋਲਬਾਲਾ ਹੈ, ਆਪਣੇ ਧੀਆਂ ਪੁੱਤਰਾਂ ਨੂੰ ਨਸ਼ਿਆਂ ਦੇ ਦੌਰ ਤੋਂ ਬਚਾਈਏ ਅਤੇ ਤਾਂ ਹੀ ਸਾਡੀ ਆਉਣ ਵਾਲੀ ਪੀੜ੍ਹੀ ਸਾਰੇ ਪੰਜਾਬ ਦੀ, ਸਾਰੇ ਹਿੰਦੁਸਤਾਨ ਦੀ, ਸਾਰੇ ਪਬਲਿਕ ਦੀ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਾਂ ਨੂੰ ਇਹ ਧਿਆਨ ਦੇਣ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੋਗਿੰਦਰ ਕੌਰ ਹੈ ਤੇ ਮੈਂ ਅੱਜ ਬਾਬਾ ਨੋਧ ਸਿੰਘ ਜੀ ਦੇ ਇਹਨਾਂ ਦੇ ਸਥਾਨ ਤੇ ਆਈ ਹੋਈ ਹਾਂ ਤੇ ਸ਼ਹੀਦੀ ਬਹੁਤ ਵਧੀਆ ਜੋੜ ਮੇਲਾ, ਬੜੀ ਦੂਰੋਂ ਦੂਰੋਂ ਗੁਰਸਿੱਖ ਆਏ ਨੇ ਔਰ ਸਭ ਨੇ ਆਪਣੇ ਆਪਣੇ ਵਿਚਾਰ ਦੱਸੇ ਨੇ। ਗੁਰੂ ਇਕਬਾਲ ਜੀ ਵੀ ਆਏ, ਉਹਨਾਂ ਨੇ ਵੀ ਆਪਣੇ ਵਿਚਾਰ ਦੱਸੇ, ਕਿੰਨਾ ਚਿਰ ਨਾਲ ਕੀਰਤਨ ਕੀਤਾ। ਸਾਰੀ ਸੰਗਤ ਬੜੀ ਪ੍ਰਭਾਵਿਤ ਹੋਈ ਹੈ। ਹੋਰ ਵੀ ਬੜੇ ਕੀਰਤਨੀਏ ਆਏ ਨੇ ਤੇ ਕਰ ਰਹੇ ਨੇ, ਸ਼ਬਦ ਕੀਰਤਨ ਕੀਤਾ ਹੈ। ਬੀਬੀਆਂ ਵੀ ਭਜਨ ਕਰ ਰਹੀਆਂ ਨੇ, ਕੀਰਤਨ ਕਰ ਰਹੀਆਂ ਨੇ, ਆਪਣੇ ਵਿਚਾਰ ਦੱਸੇ ਨੇ ਤੇ ਦੂਰੋਂ ਦੂਰੋਂ ਬੜੇ ਸ਼ਰਧਾਲੂ ਆਏ ਨੇ। ਹਰ ਇੱਕ ਨੇ ਇਸ ਗੁਰੂ ਘਰ ਦਾ ਆਨੰਦ ਮਾਣਿਆ। ਬਾਬਾ ਨੋਧ ਸਿੰਘ ਜੀ ਵਰਗਾ ਸ਼ਹੀਦ ਕੋਈ ਨਹੀਂ ਹੋਣਾ। ਵਾਹਿਗੁਰੂ, ਅਸੀਂ ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਿਮਾਣੀ ਆ ਜੀ। ਮੈਂ ਤਰਨਤਾਰਨ ਰੋਡ ਤੇ ਰਹਿੰਦੀ ਹਾਂ ਨਹਿਰ ਤੇ। ਤੇ ਇੱਥੇ ਮੈਂ ਨਾ ਹੁਣੇ ਦੇ ਜੋੜ ਮੇਲੇ ਤੇ ਆਈ ਆ ਸੇਵਾ ਕਰਨ ਬਾਬਾ ਜੀ ਦੀ। ਉਂਝ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਹੁੰਦੀ ਆ ਤੇ ਉੱਥੇ ਮੈਂ ਚੁਪਹਿਰੇ ਡਿਊਟੀ ਕਰਦੀ ਖਲੋਣ ਦੇ ਵਾਹਿਗੁਰੂ ਜੀ। ਤੇ ਇੱਥੇ ਸਭ ਕਾਮਨਾ ਪੂਰੀ ਹੁੰਦੀ ਆ। ਇੱਥੇ ਬਾਬਾ ਜੀ ਜੋ ਸ਼ਰਧਾ ਨਾਲ ਮੰਗੋ ਸਭ ਪੂਰਾ ਹੁੰਦਾ। ਹੁਣ ਦੂਰੋਂ ਦੂਰੋਂ ਦੀ ਸੰਗਤ ਆਉਂਦੀ ਹੈ, ਸਾਰੀ ਕਾਮਨਾ ਪੂਰੀ ਹੁੰਦੀ ਵਾਹਿਗੁਰੂ ਜੀ, ਜੋ ਆਪਣੀ ਤਮੰਨਾ ਨਾਲ ਆਉਂਦਾ ਹੈ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।